ਪਈ ਇੱਕ ਕਿਨਾਰੇ ਵਿਆਹ ਨੂੰ ਹੋਇਆ ਵਾ ਵੈਸ਼ ਹੁੰਦੇ ਵਿਗਏ ਸੀ ਪਹਿਲੀ ਵਾਰੀ ਕਰੋਗੇ ਸੀ ਮਾਤਾ ਦੇ ਦਰਸ਼ਨ ਕਰਨ ਤੇ ਆਧਿਕ ਵਾਰੀ ਤੋਂ ਥੋੜਾ ਤਾਂ ਗਏ ਨੇ ਤੇ ਪੱਥਰ ਸਲਾਈਡਿੰਗ ਹੋਈ ਆ ਪੱਥਰ ਡਿਗਿਆ ਤੁਹਾਡੀਆਂ ਖੁਸ਼ੀਆਂ ਦੇ ਪੱਥਰ ਡਿੱਗ ਗਿਆ ਭਾਈ ਜੱਟ ਕੀ ਹੋਇਆ ਤੇ ਸਾਡੀ ਭਾਬੀ ਦੀ ਡੈੱਥ ਹੋਈ ਸਭ ਤੋਂ ਛੋਟੀ ਭਾਬੀ ਵੀ ਸਾਡੀ ਮੇਰੇ ਛੋਟੇ ਬ੍ਰਦਰ ਦੀ ਵੋਟੀ ਸੀ ਚਾਹ ਨਹੀਂ ਪੂਰੇ ਆ ਸਾਡੇ ਸਾਡੇ ਹਾਂਜੀ ਹਾਂਜੀ ਭਾਡੇ ਚਾਵਣੀਆਂ ਆ ਮਹਿੰਦੀ ਲਵਾ ਕੇ ਭੇਜਿਆ ਚੇਚਾ ਸੀ ਕੁੜੀਏ ਪਹਿਲੀ ਵਈ ਤੂੰ ਮਹਾਰਾ ਦੇ ਜਾਣਾ ਮੇਦੀ ਬੁੱਦੀ ਲਾ ਕੇ ਜਾ ਸ਼ਿੰਗਾਰ ਕਰਕੇ ਜਾ ਮਾਤਾ ਕੋਲ ਕੇ ਮੇਰੀ ਧੀ ਆਈ ਆ ਪਰ ਮਾਤਾ ਨੂੰ ਜਾਵਦਾ ਦਰਸ਼ਨ ਵੀ ਨਹੀਂ ਦਿੱਤੇ ਮਾਤਾ ਨੇ ਉਹਨੂੰ ਮਨਜ਼ੂਰੀ ਨਹੀਂ ਪਾਈ ਹੋਏ ਜਦੋਂ ਕੁੜੀ ਆ ਗਈ ਕੀ ਭਾਈ ਤੂੰ ਇਹਦੇ 5 ਵਜੇ ਤੂੰ 6:00 ਦਾਸ ਜਾਣਾ ਵਿੱਚ ਤੱਕ ਆ ਜਾਊਗਾ ਪੰਨਾ ਅਵਾਸ ਰਿੰਦਰ ਕਮਰਾਜੀ ਮੇਰੇ ਚਾਚਾ ਜੀ ਦੀ ਨੂੰਹ ਹੈ ਹਾਂ ਠਾਈ ਗੱਲ ਤੂੰ ਇਹਨਾਂ ਦੀ ਮੈਰਿਜ ਹੋਈ ਹੈ ਜੀ ਅਜਨ ਨੂੰ 1 ਮਹੀਨਾ ਹੋ ਗਿਆ ਪੁਰਾ ਮੈਰਜ ਦਾ ਜੀ ਪੈਂਦੀ ਯਾਤਰਾ ਵਾਸਤੇ ਵੈਸ਼ਨੂ ਦੇ ਮਾਤਾ ਦੇ ਘਰੇ ਕੱਲ ਜੀ ਪਹੁੰਚ ਗਏ ਰਾਤ ਇਹ ਉੱਥੇ ਰਹੇ ਆ ਉਹਨਾਂ ਨੇ ਫੋਨ ਕੀਤਾ ਤੇ ਅਸੀਂ ਸਿਰੇ ਯਾਤਰਾ ਕਰਾਂਗੇ ਮੇਰੇ ਛੋਟੇ ਬ੍ਰਦਰ ਨੇ ਕਿਹਾ ਤੇ ਤੁਸੀਂ ਮਤਲਬ ਹੁਣੇ ਹੀ ਕਰ ਲਓ ਕਹਿੰਦੀ ਨਹੀਂ ਭਾਜੀ ਆਪਾਂ ਰਾਤ ਨੂੰ ਇੱਥੇ ਰਹਿਣਾ ਤੇ ਸਿਰੇ ਹੀ ਯਾਤਰਾ ਕਰਾਂਗੇ ਜੀ ਇਹ ਸਿਰੇ 2:30 ਵਜੇ ਸਾਨੂੰ ਫੋਨ ਆ ਗਿਆ ਜੀ ਇਸ ਤਰ੍ਹਾਂ ਮੈਂ ਇਹ ਭਰਾ ਮੇਰੇ ਨੇ ਭੁੱਲ ਗਿਆ ਮੈਂ ਕੱਲਾ ਰਹਿ ਗਿਆ ਜੀ ਇੱਥੇ ਉਹਨੂੰ ਪਤਾ ਨਹੀਂ ਕੀ ਹੋ ਗਿਆ ਉਨੇ ਕਾ 3 ਵਜੇ ਉਹਨੂੰ ਮੈਸੇਜ ਆ ਗਿਆ ਵੀ ਉਹਨਾਂ ਨੂੰ ਉੱਥੇ ਚੋ ਕੇ ਕਹਿੰਦੇ ਮਜ਼ਰਾ ਕਟਰੇ ਲੈ ਗਿਆ ਹਸਪੀਟਲ ਦੇ ਵਿੱਚ ਤੇ ਕਟਰੇ ਜਾ ਕੇ ਜੀ ਉਹਨਾਂ ਨੇ ਸਾਨੂੰ 2:3 3 ਵਜੇ ਕਿਸੇ ਡਰਾਈਵਰ ਦੀ ਗੱਡੀ ਤੇ ਖੁੰਗ ਆਇਆ ਵੀ ਉਹਨਾਂ ਦੀ ਡੈਥ ਹੋ ਗਈ। ਸਾਨੂੰ ਤਾਂ ਦਾ ਇਹ ਨਾਮ ਹੀ ਚੰਗੇ ਕਰਾ ਨਹੀਂ ਪਤਾ ਕਿ ਉਹਦਾ ਪੇਕੇ ਦਾ ਨਾਮ ਸਪਨਾ ਹਣਾ। ਮਨੇ ਕਹਿਆ ਦੀ ਸਪਨਾ ਦੀ ਡੈਥ ਹੋ ਗਈ ਆ ਗੱਡੀ ਨੰਬਰ 2 ਧਿਆਨਪੁਰ ਤੋਂ ਆਣ ਦੇ ਵਿੱਚ ਵੀ। ਹਾਂ ਜੀ ਤੇ ਇੱਕ ਮਹੀਨਾ ਹੋਇਆ ਗਿਆ ਅਣਚਾਹ ਦੀ ਹਾਂ ਹਾਂ ਜੀ ਇੱਕ ਮਹੀਨਾ ਜੇ ਆ ਨੂੰ ਉਹਦੇ ਦੇ ਕਾ ਰੋਟੀ ਪਾਣੀ ਕੋ ਚਾਹ ਪਾਣੀ ਨਹੀਂ ਉਹ ਤਾਂ ਆ ਤੀਕੇ ਦੇਖਿਆ ਜੀ ਅੰਮਰਸਰੋਂ ਉਹਨਾਂ ਵਿਆਹ ਕਿ ਲਿਆਂਦੀ ਜੀ ਸਲੀਪਪਰੇ ਦੀ ਸਾਨੂੰ ਕਿਸੇ ਗੱਲ ਦੀ ਇਹ ਤਾਂ ਕਾਦੀ ਚਿੰਤਾ ਹੀ ਨਹੀਂ ਕਿ ਆ ਗੱਲ ਬਾਤ ਇਹਨੂੰ ਨਾਲ ਲੈਣਾ ਹੋ ਜੇਗੀ ਹੋਇਆ ਬਸ ਜੀ ਉਹ ਕਹਿੰਦੇ ਜੀ ਉੱਥੇ ਜਦੋਂ ਮਤਲਬ ਇੱਕ ਸ਼ੈੱਡ ਹੀ ਸੀ ਤੇ ਜਿੱਥੇ ਸਾਂਝੀ ਸ਼ਾਦ ਤੇ ਲੱਗੇ 5-10 ਮਿੰਟ ਦਾ ਰਸਤਾ ਰਹਿ ਗਿਆ 10 ਮਿੰਟ ਦਾ ਮੱਥਾ ਟੇਕਣ ਵਾਸਤੇ ਇੱਕ ਸ਼ੈੱਡ ਦੇ ਥੱਲੇ ਖੜੋਤੇ ਸੀ ਤੇ ਕਹਿੰਦਾ ਸੀ ਮੈਂ ਫੋਟੋ ਬਣਾਉਂਦਾ ਸੀ ਉਹਨੇ ਨੂੰ ਭਰਾ ਦੇਨੇ ਜੇ ਕੋਈ ਗੱਲ ਨਹੀਂ ਕੀਤੀ ਫੋਟੋ ਖਿਚਣ ਲੱਗਿਆਂ ਛੱਡ ਦੇ ਜੇ ਕਹਿੰਦੇ ਪੱਥਰ ਡਿੱਗਾ ਵਾ ਤੇ ਉਹਦੇ ਵਿੱਚ ਇਹ ਜਿਹੜੀ ਸਪਨਾ ਹੀ ਇਹਦੇ ਮੌਕੇ ਤੇ ਡੈਥ ਹੋ ਗਈ ਜੀ ਤੇ ਬਾਕੀ ਦੋ ਤਿੰਨ ਜ਼ਖਮੀ ਹੋ ਗਈ ਆ ਫਿਰ ਕਿਸੇ ਨੇ ਹੋਰ ਵੀ ਨੂੰ ਦੱਸਿਆ ਫੋਨ ਕਰਕੇ ਕਿ ਮਤਲਬ ਇੱਕ ਲੇਡੀ ਜੀ ਦਾ ਉਹਦੇ ਧੜ ਘਟ ਗਿਆ ਤੇ ਇਹਨਾਂ ਨੂੰ ਚੁੱਕ ਕੇ ਅਸੀਂ ਤੇ ਮੇਰਾ ਭਰਾ ਜਿਹੜਾ ਸੀ ਸੱਚ ਦਾ ਮੁੰਡਾ ਉਹ ਕਹਿੰਦਾ ਜੀ ਮੈਂ ਤੇ ਦਿੱਕਾ ਡਾ ਰਹਿ ਗਿਆ ਮੈਨੂੰ ਦੱਸੋ ਕੀ ਕਰਾਂ ਕਿੰਨੀ ਕੋਈ ਉਮਰ ਨੇ ਹੁਣੇ 28 29 ਸਾਲ ਦੀ ਰਾ ਦੀ ਉਹ 26 27 ਸਾਲ ਦੀ ਬੋਟੀ ਦੀ ਹੋਏਗੀ ਸਾਡੀ ਉਮਰ ਅਜੇ ਸਾਡੇ 40 ਹੀ ਪੂਰੇ ਨਥੇ ਜੀ ਸਾਰੇ ਕੋਈ ਉਸ ਤੋਂ ਬਾਅਦ ਉਹਨਾਂ ਨੇ ਉਹਨੂੰ ਕੋਈ ਫੋਨ ਨਹੀਂ ਕੀਤਾ ਜਦੋਂ ਮਾਵਾਂ ਗਾਦੀ ਯਾਰ ਸਾਰੇ ਜਾਣਿਆ ਤੇ ਆਪਾਂ ਗੱਡੀ ਲੈ ਕੇ ਹੁੰਨੇ ਆ ਸਾਨੂੰ ਅਫਕ ਨੇ ਮੈਸੇਜ ਕੀਤਾ ਕਿ ਸਾਰਾ ਸਾਬਤ ਜਿਹੜਾ ਸੀ 10000 ਵਾਲਿਆਂ ਕੋਲ ਉਹ ਆਪਣੀ ਗੱਡੀ ਦੇ ਆਉਣਗੇ ਜਾਣਗੇ ਆਪੇ ਲੈ ਕੇ ਆਉਣਗੇ ਤੇ ਤਹੀ ਮਤਲਬ ਉਹ ਨਾ ਅਸੀਂ ਆਪਣੇ ਮਨ ਚ ਸੋਚਿਆ ਇਦੋਂ ਆਪਾਂ ਗੱਡੀ ਲੈ ਕੇ ਚੱਲ ਜਾਗੇ ਉਧਰ ਉਹ ਆ ਜਾਣਗੇ ਜੀ ਸਾਨੂੰ ਕੋਈ ਅਸੀਂ ਬਸ ਜ਼ੇੜਦੇ ਬਸ ਇਦਾਂ ਹੀ ਬੰਦਲੇ ਫਿਰਨਦੇ ਹਨ ਨੂੰ ਕੋਈ ਕਹਿੰਦਾ ਨਹੀਂ ਜੀ ਹਜੇ ਤੱਕ ਕੋਈ ਡੈੱਡ ਬਡੀ ਨਹੀਂ ਕੰਮਦੀ ਜੀ ਸਾਡੇ